ਆ ਸਭ ਤੋਂ ਪਹਿਲਾਂ ਈਦ ਮੁਬਾਰਕ। ਹੋਰ ਜੇ ਕੋਈ ਆਉਂਦਾ ਨਾ ਆਪਣਾ ਇਹ ਅੱਗੋਂ ਦੀ ਲੰਘਾ ਕੇ ਬਿਠਾ ਦਿਓ ਬਲਦੇ ਪਿੱਛੋਂ ਦੀ ਜੇ ਬੱਸ ਨੇ ਆਉਣਾ। ਇੱਕ ਚੇਅਰ ਇੱਧਰ ਹੋਰ ਆ ਦਿਓ, ਫਿਰ ਉਦੋਂ ਦੀ ਵਿੱਚ ਡਿਸਟਰਬੈਂਸ ਕਰਨੀ ਹੈ।
ਪਰਾਂ ਕਰਕੇ ਰੱਖ ਦਿਓ, ਜੇ ਆ ਜਾਏਗਾ ਤੇ ਉਹਦਾ ਕਰ ਦਿਓ।
ਇੱਥੇ ਨਾਲ ਦੀ ਇਹ ਉਹਨੇ ਬੱਸ ਨੂੰ ਪਾਉਣਾ। ਪ੍ਰੈਸ ਕਾਨਫਰੰਸ ਹੈ। ਮੈਂ ਸਭ ਤੋਂ ਪਹਿਲਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਦੇ, ਪ੍ਰਿੰਟ ਦੇ ਔਰ ਇਲੈਕਟ੍ਰੋਨਿਕ ਔਰ ਸੋਸ਼ਲ ਮੀਡੀਆ ਦੇ ਆਏ ਸਾਰੇ ਮੈਂਬਰ ਸਾਹਿਬਾਨ ਦਾ। ਅੱਜ ਦੀ ਈਦ ਦੀ ਮੁਬਾਰਕ ਸਭਨਾਂ ਨੂੰ ਬਹੁਤ ਬਹੁਤ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਲੋਕ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਜਿਸ ਤਰੀਕੇ ਨਾਲ ਉੱਥੇ ਜਿਹੜੀ ਪ੍ਰੋਸੀਡਿੰਗ ਹੈ ਉਹ ਸੰਵਿਧਾਨ ਦੇ ਮੁਤਾਬਕ ਨਹੀਂ ਹੋ ਰਹੀ, ਉਹਦੇ ਬਾਰੇ ਅਸੀਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸਭ ਤੋਂ ਵੱਡਾ ਲੋਕਤੰਤਰ ਦਾ ਮੰਦਰ ਹੈ ਲੋਕ ਸਭਾ। ਉਹਦੇ 'ਚ ਸਭ ਤੋਂ ਪਹਿਲਾਂ ਡਿਪਟੀ ਸਪੀਕਰ ਦੀ ਜਿਹੜੀ ਪੋਸਟ ਹੈ, ਆਰਟੀਕਲ ਤਿਰਾਨਵੇਂ ਰਾਹੀਂ ਇਲੈਕਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ, ਜੋ ਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਆਪੋਜੀਸ਼ਨ ਦੇ ਡਿਪਟੀ ਸਪੀਕਰ ਨਹੀਂ ਲਾਇਆ ਗਿਆ ਲੋਕ ਸਭਾ ਦਾ। ਹਮੇਸ਼ਾ ਹੀ ਗੱਲ ਨੂੰ ਟਰਕਾ ਦਿੱਤਾ ਜਾਂਦਾ ਹੈ ਤੇ ਅੱਜ ਛੇ ਸਾਲ ਹੋ ਗਏ ਨੇ ਬਗੈਰ ਡਿਪਟੀ ਸਪੀਕਰ ਦੇ ਲੋਕ ਸਭਾ ਜਿਹੜੀ ਹੈ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਤੋਂ ਬਾਅਦ ਚੱਲ ਰਹੀ ਹੈ। ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਵੀ ਹੋਵੇ, ਜਿਹੜਾ ਆਪੋਜੀਸ਼ਨ ਲੀਡਰ ਹੈ ਉਹਦੀ ਹਾਊਸ ਲੀਡਰ ਤੋਂ ਬਾਅਦ, ਸੱਤਾ ਪਕਸ਼ ਤੋਂ ਬਾਅਦ ਜਿਹੜੀ ਵੱਡੀ ਅਹਿਮ ਭੂਮਿਕਾ ਹੁੰਦੀ ਲੋਕ ਸਭਾ ਨੂੰ ਚਲਾਉਣ ਲਈ ਔਰ ਦੇਸ਼ ਦੇ ਮੁੱਦੇ ਉਠਾਉਣ ਦੀ। ਰਾਹੁਲ ਗਾਂਧੀ ਸਾਡੇ ਮਾਨਯੋਗ ਜਿਹੜੇ ਸਾਡੇ ਲੀਡਰ ਆਫ ਆਪੋਜੀਸ਼ਨ ਨੇ, ਜਦੋਂ ਵੀ ਹਾਊਸ ਦੇ ਵਿੱਚ ਲੋਕ ਮੁੱਦਿਆਂ ਦੇ ਉੱਤੇ ਗੱਲ ਕਰਨਾ ਚਾਹਣ ਉੱਠ ਕੇ ਖਲੋ ਸਕਦੇ ਔਰ ਸਪੀਕਰ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਔਰ ਉਹਨਾਂ ਦੀ ਗੱਲ ਰੱਖੀ ਜਾਵੇ ਔਰ ਰਿਕਾਰਡ ਤੇ ਆਵੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਬਿਲਕੁਲ ਜਿਹੜਾ ਨਾ ਪੱਖੀ ਰਵੱਈਆ ਆ ਉਹ ਸਰਕਾਰ ਵੱਲੋਂ ਕੀਤਾ ਜਾ ਰਿਹਾ। ਜਦੋਂ ਵੀ ਸਾਡੇ ਐਲਓਪੀ ਉੱਠਦੇ ਨੇ, ਨਾ ਉਹਨਾਂ ਨੂੰ ਮਾਈਕ ਦਿੱਤਾ ਜਾਂਦਾ, ਨਾ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਜਦ ਕਿ ਇਹ ਅਧਿਕਾਰ ਹੈ ਕਨਸਟੀਟਿਊਸ਼ਨ ਦਾ। ਲੀਡਰ ਆਫ ਆਪੋਜੀਸ਼ਨ ਜਦੋਂ ਵੀ ਚਾਹੇ ਉੱਠੇ, ਉਹਨੂੰ ਉਹਦੀ ਗੱਲ ਸੁਣੀ ਜਾਂਦੀ ਹੈ, ਪਰ ਇਹ ਵੀ ਉਹਨਾਂ ਨੇ ਬਿਲਕੁਲ ਬੰਦ ਕਰ ਦਿੱਤਾ ਹੈ। ਗੱਲ ਸੁਣਨੀ ਵੀ ਉਹਨਾਂ ਨੇ ਗਵਾਰਾ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸਰਕਾਰ ਤਾਨਾਸ਼ਾਹੀ ਦੇ ਨਾਲ ਪੂਰੇ ਦੇਸ਼ 'ਚ ਚੱਲ ਰਹੀ ਹੈ, ਉਹ ਨਹੀਂ ਚਾਹੁੰਦੇ ਕਿ ਸਾਡੇ ਜਿਹੜੀਆਂ ਲੋਕ ਮੁੱਦੇ ਨੇ ਜਾਂ ਜਿਹੜੀਆਂ ਅਸੀਂ ਅਨੈਤਿਕਤਾ ਦੀਆਂ ਤਰੀਕੇ ਦੇ ਨਾਲ ਅਸੀਂ ਸਰਕਾਰ ਚਲਾ ਰਹੇ ਹਾਂ, ਉਹ ਲੋਕਾਂ ਦੇ ਸਾਹਮਣੇ ਆਉਣ ਜਾਂ ਰਿਕਾਰਡ ਦੇ ਉੱਤੇ ਆਉਣ। ਇਸ ਕਰਕੇ ਉਹ ਆਪੋਜੀਸ਼ਨ ਲੀਡਰ ਨੂੰ ਮਾਈਕ ਬੰਦ ਕਰ ਦਿੰਦੇ ਹੈ, ਮਾਈਕ ਦਿੰਦੇ ਨਹੀਂ, ਸਮਾਂ ਨਹੀਂ ਦਿੰਦੇ ਰਾਹੁਲ ਗਾਂਧੀ ਜੀ ਨੂੰ। ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ। ਜਿਹਦੀ ਮੀਟਿੰਗ ਦੇ ਵਿੱਚ ਡਿਸਾਈਡ ਕੀਤਾ ਜਾਂਦਾ ਵਿਧਾਨ ਕਾ ਵਿਧਾਨ ਸਭਾ 'ਚ ਵੀ ਔਰ ਲੋਕ ਸਭਾ ਦਾ ਪ੍ਰੋਸੀਜਰ ਸੇਮ ਹੀ, ਕਿ ਕੱਲ੍ਹ ਆਉਣ ਵਾਲੇ ਹਫਤੇ ਦੇ ਵਿੱਚ ਕੀ ਕੀ ਕੰਮ ਹੋਣਗੇ, ਕਿਹੜੇ ਬਿੱਲ ਆਉਣਗੇ, ਕਿਹੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਕੋਈ ਪ੍ਰਾਈਮ ਮਿਨਿਸਟਰ ਜਾਂ ਮੁੱਖ ਮੰਤਰੀ ਆਪਣਾ ਬਿਆਨ ਜਿਹੜਾ ਆ ਉਹ ਲੋਕ ਸਭਾ ਦੇ ਅੰਦਰ, ਹਾਊਸ ਦੇ ਅੰਦਰ ਆ ਕੇ ਰੱਖਣਗੇ। ਪਰ ਦੁੱਖ ਦੀ ਗੱਲ ਇਹ ਹੈ, ਉਸ ਕਮੇਟੀ ਤੋਂ ਇਲਾਵਾ ਵੀ ਏਜੰਡੇ ਤੇ ਆ ਆ ਜਾਂਦਾ ਹੈ। ਉਸ ਕਮੇਟੀ ਤੋਂ ਇਲਾਵਾ ਜਿਵੇਂ ਪ੍ਰਾਈਮ ਮਿਨਿਸਟਰ ਸਾਹਿਬ ਪਿਛਲੇ ਹਫਤੇ ਬਿਆਨ ਦੇ ਕੇ ਗਏ ਨੇ, ਦੱਸਿਆ ਨਹੀਂ ਕਿਸੇ ਨੂੰ, ਕਿਉਂਕਿ ਜਦੋਂ ਉਹ ਆਉਣਗੇ ਉਦੋਂ ਕੁਦਰਤੀ ਗੱਲ ਹੈ ਆਪੋਜੀਸ਼ਨ ਸਾਰੀ ਉੱਥੇ ਹਾਜ਼ਰ ਹੋਏਗੀ ਔਰ ਜਿਹੜੀ ਉਹ ਗੱਲ ਰੱਖਣਗੇ ਉਹਦੇ ਤੇ ਜਿਹੜਾ ਆਪੋਜੀਸ਼ਨ ਲੀਡਰ ਹੈ ਉਹ ਆਪਣਾ ਪੱਖ ਰੱਖ ਸਕਦਾ ਹੈ ਕਿ ਉਹ ਗੱਲ ਦੇ ਨਾਲ ਸਹਿਮਤ ਹੈ ਜਾਂ ਅਸਹਿਮਤ ਹੈ। ਪਰ ਉਹ ਵੀ ਜਿਹੜੀ ਚੀਜ਼ ਹੈ ਉਹਨਾਂ ਨੇ ਉਹ ਵੀ ਖੋਹ ਲਈ ਹੈ, ਉਹ 'ਤੇ ਵੀ ਉਹ ਜਿਹੜੀ ਕਾਰਵਾਈ ਹੈ ਉਹ ਬਿਲਕੁਲ ਇੱਕ ਪੱਖ ਦੀ ਕਰਦੇ ਨੇ, ਨਾ ਉਹਦੇ ਤੇ ਜਿਹੜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਤੋਂ ਇਲਾਵਾ ਜਿਹੜਾ ਏਜੰਡਾ ਆ ਉਹ ਨਾਲ ਲਾ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਸਪੀਕਰ ਜਦੋਂ ਵੀ ਆਪੋਜੀਸ਼ਨ ਲੀਡਰ ਜਾਂ ਮਿਨਿਸਟਰ ਕੋਈ ਗੱਲ ਕਰਦੇ ਨੇ ਕਿਸੇ ਵੀ ਪੱਖ ਦੇ ਉੱਤੇ, ਉਹਨਾਂ ਨੂੰ ਬਗੈਰ ਦੱਸਿਓ ਜਿਹੜੀ ਸਰਕਾਰ ਦੇ ਚਿਹਰੇ ਨੂੰ ਲੋਕਾਂ ਦੇ ਵਿੱਚ ਰੱਖੇ ਕਿ ਉਹ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਕਿਸ ਤਰ੍ਹਾਂ ਗਵਾ ਰਹੇ ਨੇ, ਉਸ ਪੁਆਇੰਟ ਨੂੰ ਕੱਟ ਦਿੱਤਾ ਜਾਂਦਾ ਹੈ। ਉੱਥੇ ਉਹਦਾ ਮਾਈਕ ਬੰਦ ਕਰ ਦਿੱਤਾ ਜਾਂਦਾ ਹੈ, ਉੱਥੇ ਕਈ ਵਾਰ ਕੈਮਰਾ ਵੀ ਉਹਦੇ ਤੋਂ ਸ਼ਿਫਟ ਕਰ ਦਿੱਤਾ ਜਾਂਦਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਲੋਕਤੰਤਰ ਵਾਸਤੇ ਸਹੀ ਨਹੀਂ ਗੀਆਂ। ਵਿੱਚ ਇੰਪੋਰਟੈਂਟ ਮਿਨਿਸਟਰੀਆਂ ਜਿਹੜੀਆਂ ਨੇ ਉਹਨਾਂ ਨੂੰ ਡਿਸਕਸ ਕੀਤਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਗ੍ਰਾਂਟ ਦੇ ਰਾਹੀਂ ਕੰਮ ਹੋਏਗਾ, ਕਿਸ ਤਰੀਕੇ ਕਿੰਨੀ ਗ੍ਰਾਂਟ ਆਈ ਹੈ, ਕਿੰਨੀ ਹੋਰ ਚਾਹੀਦੀ ਹੈ ਜਾਂ ਕਿਵੇਂ ਕਿਵੇਂ ਕੰਮ ਹੋਣਾ ਹੈ। ਹੁਣ ਮਿਨਿਸਟਰੀਆਂ ਵੀ ਬਹੁਤ ਘਟਾ ਦਿੱਤੀਆਂ, ਸਮਾਂ ਵੀ ਘੱਟ ਕਰ ਦਿੱਤਾ ਜਾਂਦਾ ਹੈ। ਸੋ ਜਦੋਂ ਮਿਨਿਸਟਰੀ ਨਹੀਂ ਹੋਊਗੀ, ਉੱਤੇ ਡਿਸਕਸ਼ਨ ਹੀ ਨਹੀਂ ਹੋਊਗੀ, ਤੇ ਦੇਸ਼ ਕੰਮ ਕਿਵੇਂ ਕਰੂਗਾ? ਸੋ ਇਹਦੇ ਤੇ ਵੀ ਸਾਡੀ ਮੰਗ ਹੈ। ਰੂਲ ਇੱਕ ਸੌ ਤਿਰਾਨਵੇਂ, ਜਿਹਦੇ ਤੇ ਬਹੁਤ ਇੰਪੋਰਟੈਂਟ ਇਸ਼ੂ ਹੋਵੇ, ਅਸੀਂ ਦੱਸਦੇ ਹਾਂ ਕੋਈ ਘਟਨਾ ਵਾਪਰ ਗਈ, ਕਿਸੇ ਦੇ ਸਰਕਾਰ ਨੂੰ ਦਖਲਅੰਦਾਜ਼ੀ ਕਰਨੀ ਪੈਂਦੀ ਹੈ, ਅਸੀਂ ਰੂਲ ਇੱਕ ਸੌ ਤਿਰਾਨਵੇਂ ਦੇ ਅੰਦਰ ਆਪਣਾ ਐਪਲੀਕੇਸ਼ਨ ਲਾਉਂਦੇ ਹਾਂ। ਅਸੀਂ ਉਹਨਾਂ ਨੂੰ ਸਪੀਕਰ ਸਾਹਿਬ ਨੂੰ ਕਹੀਦਾ ਕਿ ਸਾਨੂੰ ਡਿਸਕਸ਼ਨ ਦਾ ਮੌਕਾ ਦਿੱਤਾ ਜਾਵੇ। ਪਹਿਲਾਂ ਸਰਕਾਰਾਂ 'ਚ ਇਹ ਆਮ ਹੀ ਹੁੰਦਾ ਕਿ ਰੂਲ ਇੱਕ ਸੌ ਤਿਰਾਨਵੇਂ ਤੇ ਗੱਲ ਸੁਣੀ ਜਾਂਦੀ ਸੀ, ਇੰਪੋਰਟੈਂਟ ਇਸ਼ੂ ਹੁੰਦੇ ਕਈ ਵਾਰ ਦੇਸ਼ 'ਚ ਹੋਏ, ਕਈਆਂ ਦੇ ਸਰਕਾਰ ਨੂੰ ਜਵਾਬ ਦੇਣਾ ਪੈਂਦਾ, ਪਰ ਇਹਨਾਂ ਨੇ ਬਿਲਕੁਲ ਰੂਲ ਇੱਕ ਸੌ ਤਿਰਾਨਵੇਂ ਤੇ ਮੌਕਾ ਤੇ ਕੀ ਦੇਣਾ ਹੈ ਉਹਨੂੰ ਬਿਲਕੁਲ ਬੰਦ ਹੀ ਕਰ ਦਿੱਤਾ ਗਿਆ ਕਿ ਉਹਦੇ ਤੇ ਕੋਈ ਡਿਸਕਸ਼ਨ ਨਹੀਂ ਗੀ, ਕਿਸੇ ਇੰਪੋਰਟੈਂਟ ਇਸ਼ੂ ਤੇ ਕੋਈ ਡਿਸਕਸ਼ਨ ਲੈਣਾ ਹੀ ਨਹੀਂ ਚਾਹੁੰਦੇ। ਸੋ ਉਹ ਵੀ ਇੱਕ ਲੋਕਤੰਤਰ ਦੀ ਨੈਤਿਕਤਾ ਹੈ।
ਉਸ ਤੋਂ ਇਲਾਵਾ ਐਡਜਰਨਮੈਂਟ ਮੋਸ਼ਨ ਲੈ ਕੇ ਆਈਦਾ ਕਿ ਆਹ ਹਾਊਸ ਰੋਕ ਕੇ ਐਡਜਰਨਮੈਂਟ ਮੋਸ਼ਨ ਦਿੱਤਾ ਆ ਕਿ ਸਾਡੀ ਗੱਲ ਸੁਣੀ ਜਾਵੇ, ਤੇ ਮੋਸਟਲੀ ਜਿਹੜਾ ਜ਼ੀਰੋ ਆਵਰ ਉਹਦੇ 'ਚ ਉਹਨੂੰ ਮੌਕਾ ਦਿੱਤਾ ਜਾਂਦਾ ਕਿ ਤੁਸੀਂ ਆਪਣੀ ਗੱਲ ਰੱਖ ਲਓ। ਪਰ ਹੁਣ ਐਡਜਰਨਮੈਂਟ ਮੋਸ਼ਨ ਤੁਸੀਂ ਵੇਖ ਰਹੇ ਹੋਗੇ ਹਾਊਸ ਦੀ ਪ੍ਰੋਸੀਡਿੰਗ ਦੇ ਵਿੱਚ, ਜਦੋਂ ਸਪੀਕਰ ਸਾਹਿਬ ਕਹਿੰਦੇ ਆ ਇੰਨੇ ਐਡਜਰਨਮੈਂਟ ਮੋਸ਼ਨ ਦਿੱਤੇ ਆ, ਮੈਂ ਇਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦੇ, ਮੈਂ ਇਹਨਾਂ ਨੂੰ ਕੋਈ ਅਲਾਉ ਨਹੀਂ ਕਰਦਾ, ਜਦ ਕਿ ਇੱਦਾਂ ਹੁੰਦਾ ਨਹੀਂ ਸੀ। ਤੁਸੀਂ ਪਿਛਲੀਆਂ ਸਰਕਾਰਾਂ ਦਾ ਵੀ ਕੱਢ ਕੇ ਦੇਖ ਸਕਦੇ ਜੇ, ਲੋਕਤੰਤਰ ਦੇ ਵਿੱਚ ਲੋਕ ਸਭਾ ਦੇ ਵਿੱਚ ਹਮੇਸ਼ਾ ਹੀ ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਸੀ ਕਿ ਆਪਣੀ ਗੱਲ ਰੱਖੋ। ਫਿਰ ਹਾਊਸ ਕਮੇਟੀਆਂ ਜਦੋਂ ਬਣਦੀਆਂ ਨੇ, ਹਾਊਸ ਕਮੇਟੀਆਂ ਦੇ ਵਿੱਚ ਆਪੋਜੀਸ਼ਨ ਦੀ ਸਲਾਹ ਲਈ ਜਾਂਦੀ ਹੈ ਚੇਅਰਮੈਨ ਲਾਉਣ ਤੇ, ਪਰ ਇਸ ਗੌਰਮੈਂਟ ਨੇ ਪਿਛਲੇ ਸਮੇਂ ਤੋਂ ਉਹ ਵੀ ਬਿਲਕੁਲ ਬੰਦ ਕਰ ਦਿੱਤਾ ਕਿ ਹਾਊਸ ਕਮੇਟੀ ਦਾ ਚੇਅਰਮੈਨ ਕੌਣ ਲੱਗੇਗਾ, ਉਹਦੇ ਤੇ ਵੀ ਕਿਸੇ ਦੀ ਕੋਈ ਸਲਾਹ ਨਹੀਂ ਲਈ ਜਾਂਦੀ, ਕੁਛ ਦੱਸਿਆ ਨਹੀਂ ਜਾਂਦਾ। ਕੰਸਲਟੇਟਿਵ ਕਮੇਟੀ ਜਿਹੜੀ ਮਿਨਿਸਟਰ ਜਿਹੜੇ ਆ ਸਾਡੇ ਆਪੋ ਆਪਣੇ ਡਿਪਾਰਟਮੈਂਟ ਦੇ ਉਹ ਚੇਅਰਮੈਨ ਹੁੰਦੇ ਆ। ਜਿੱਦਾਂ ਮੈਂ ਐਕਸਟਰਨਲ ਅਫੇਅਰ ਕਮੇਟੀ ਦਾ ਚੇਅਰਮੈਨ ਹੈ ਜੈ ਜਿਹੜੇ ਸਾਡੇ ਜੈ ਪ੍ਰਕਾਸ਼ ਜੀ ਨੇ, ਉਹ ਉਹਦੇ ਮਿਨਿਸਟਰ ਜਿਹੜੇ ਨੇ ਉਹ ਜੈ ਸ਼ੰਕਰ ਜੀ, ਉਹ ਉਹਦੇ ਚੇਅਰਮੈਨ। ਪਰ ਹੁਣ ਮੀਟਿੰਗ ਹੀ ਨਹੀਂ ਹੁੰਦੀ, ਮੀਟਿੰਗ ਹੋਏ ਨਹੀਂ, ਡਿਸਕਸ਼ਨ ਹੋਊਗੀ ਨਹੀਂ, ਤੇ ਕਿਵੇਂ ਇਹ ਸਾਰਾ ਕੁਝ ਚੱਲੇਗਾ? ਸੋ ਇਹ ਸਾਰੀਆਂ ਡਿਮਾਂਡ ਜਿਹੜੀਆਂ ਨੇ ਅਸੀਂ ਸਪੀਕਰ ਸਾਹਿਬ ਨੂੰ ਸਾਡੀ ਪਾਰਟੀ ਵੱਲੋਂ ਲਿਖ ਕੇ ਦਿੱਤੀਆਂ ਗਈਆਂ ਨੇ। ਮੈਂ ਦੇਸ਼ ਨੂੰ ਵੀ ਦੱਸਣਾ ਚਾਹੁੰਦਾ, ਲੋਕਾਂ ਨੂੰ ਜਾਣਕਾਰੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਇਸ ਵੇਲੇ ਲੋਕਤੰਤਰ ਦੀ ਆਵਾਜ਼ ਜਿਹੜੀ ਹੈ ਉਹ ਵੀ ਗਲਾ ਜਿਹੜਾ ਵਾ ਉਹ ਉਹਦੇ 'ਚ ਹਾਊਸ ਦੇ ਵਿੱਚ ਦਬਾਇਆ ਜਾ ਰਿਹਾ। ਪਾਰਲੀਮੈਂਟ ਦੇ ਵਿੱਚ ਕੋਈ ਵੀ ਉਹਦੇ 'ਤੇ ਗੱਲ ਕਰਨ ਦਾ ਮੌਕਾ ਜਿਹੜਾ ਆਪੋਜੀਸ਼ਨ ਨੂੰ ਨਹੀਂ ਦਿੱਤਾ ਜਾਂਦਾ। ਹੁਣ ਇਹ ਡੈਮੋਕ੍ਰੇਸੀ ਹੈ, ਲੋਕ ਮੁੱਦੇ ਜਿਹੜੇ ਹੈ ਉਹ ਵਿਰੋਧੀ ਧਿਰ ਨੇ ਦੱਸਣੇ ਹੁੰਦੇ ਆ। ਸੇਮ ਹਾਲਾਤ ਜਿਹੜੀ ਉਹ ਪੰਜਾਬ 'ਚ ਵੀ ਤੁਸੀਂ ਦੇਖ ਰਹੇ ਜੇ, ਪੰਜਾਬ ਦੇ ਵਿੱਚ ਵੀ ਉਹ ਗੱਲ ਰੱਖਣ ਦਾ ਪੂਰਾ ਮੌਕਾ ਨਹੀਂ ਦਿੰਦੇ, ਗੱਲ ਕੋਈ ਕਰਦੇ ਨੇ, ਲੈ ਕਿਸੇ ਬੰਨੇ ਜਾਂਦੇ ਨੇ। ਉੱਥੇ ਵੀ ਸੇਮ, ਪਹਿਲਾਂ ਇੱਦਾਂ ਨਹੀਂ ਸੀ ਹੁੰਦਾ, ਪਰ ਉੱਥੇ ਵੀ ਸੇਮ ਹਾਲਾਤ ਜਿਹੜੇ ਨੇ ਉਹ ਪੈਦਾ ਹੋ ਗਏ ਨੇ। ਪਾਰਲੀਮੈਂਟ ਦੇ ਵਿੱਚ ਅਨੈਤਿਕ ਤਰੀਕੇ ਦੇ ਨਾਲ ਲੋਕਤੰਤਰ ਨੂੰ ਖਤਮ ਕਰਨ ਵਾਸਤੇ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹੜੀ ਮੋਦੀ ਦੀ ਸਰਕਾਰ ਹੈ, ਮੋਦੀ ਦੀਆਂ ਡਾਇਰੈਕਸ਼ਨਾਂ ਦੇ ਉੱਤੇ, ਅਮਿਤ ਸ਼ਾਹ ਦੀਆਂ ਡਾਇਰੈਕਸ਼ਨਾਂ ਦੇ ਉੱਤੇ ਪਾਰਲੀਮੈਂਟ ਜਿਹੜਾ ਆ, ਜਦ ਕਿ ਆਜ਼ਾਦ ਹੁੰਦਾ, ਸਪੀਕਰ ਨੂੰ ਕੋਈ ਸਪੀਕਰ ਨੂੰ ਫੁੱਲ ਪਾਵਰ ਹੁੰਦੀ ਹੈ, ਸਪੀਕਰ ਕਸਟੋਡੀਅਨ ਹੈ ਉਸਦਾ, ਪਰ ਉਹ ਵੀ ਇੱਕ ਪੱਖ ਦੀ ਗੱਲ ਜਿਹੜੀ ਆ ਉਹ ਕਰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦਾ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਹਮੇਸ਼ਾ ਲੋਕ ਮੁੱਦਿਆਂ ਤੇ, ਲੋਕ ਸੇਵਾ ਵਾਸਤੇ, ਦੇਸ਼ ਹਿੱਤ ਦੀ, ਕਿਸਾਨ ਦੀ, ਮਜ਼ਦੂਰ ਦੀ। ਤੁਸੀਂ ਰਾਹੁਲ ਗਾਂਧੀ ਜੀ ਨੂੰ ਵੇਖਿਆ ਹੋਵੇਗਾ ਕਿੱਡੀ ਲੰਮੀ ਪੈਦਲ ਯਾਤਰਾ ਕੀਤੀ ਹੈ, ਔਰ ਜਦੋਂ ਬੰਦਾ ਲੋਕਾਂ ਦੇ ਵਿੱਚ ਜਾ ਕੇ ਪੈਦਲ ਯਾਤਰਾ ਕਰਦਾ ਹੈ ਤੇ ਉਹ ਨਿਆਂ ਯਾਤਰਾ ਵੀ ਜਿਹੜੀ ਹੈ ਉਹਦੇ 'ਚ ਜਿਹੜੇ ਤਜਰਬੇ ਆਉਂਦੇ ਨੇ ਸਮੇਂ-ਸਮੇਂ ਦੇ ਉੱਤੇ, ਉਹ ਪਾਰਲੀਮੈਂਟ ਜਦੋਂ ਕੋਈ ਡਿਸਕਸ਼ਨ ਹੁੰਦੀ ਹੈ ਆਪਣੇ ਤਜਰਬੇ ਦੀ ਗੱਲ ਰੱਖਣੀ ਹੁੰਦੀ ਆ, ਉਹ ਲੋਕ ਮੁੱਦੇ ਹੁੰਦੇ।
ਪਰ ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਦੀ ਆਵਾਜ਼ ਵੀ ਉੱਥੇ ਬੰਦ ਕਰ ਦਿੱਤੀ ਜਾ ਰਹੀ। ਪਰ ਅਸੀਂ ਲੜਾਈ ਜਿਹੜੀ ਹੈ ਉਹ ਪਾਰਲੀਮੈਂਟ ਦੇ ਅੰਦਰ ਵੀ, ਪਾਰਲੀਮੈਂਟ ਦੇ ਬਾਹਰ ਵੀ ਸਾਡੀ ਪਾਰਟੀ ਨਿਰੰਤਰ ਜਿਹੜੀ ਹੈ ਉਹ ਲੜਾਈ ਲੜ ਰਹੀ ਹੈ। ਔਰ ਸਾਡੀ ਅੰਮ੍ਰਿਤਸਰ ਦੇ ਵਿੱਚ ਵੀ ਤੁਹਾਡੇ ਸਾਹਮਣੇ ਮਾਨਯੋਗ ਸਾਡੇ ਸੁਨੀਲ ਦੱਤੀ ਜੀ, ex M L A, ex mayor, doctor Rajkumar Verka ji ਜਿਹੜੇ ਕੈਬਨਿਟ ਦੇ ਮੰਤਰੀ ਵੀ ਰਹੇ ਨੇ ਔਰ ਨਾਲ ਜਿਹੜੀ ਕੇਂਦਰ ਦੇ ਵਿੱਚ ਵੀ ਕੈਬਨਿਟ ਰੈਂਕ ਦੇ ਮਿਨਿਸਟਰ ਰਹੇ ਨੇ, Jugal Kishore Sharma ji ex M L A, ex ਪ੍ਰਧਾਨ, ਸੱਚਰ ਸਾਹਿਬ ਐਕਸ ਪ੍ਰਧਾਨ, ਸਾਰੇ ਸਾਡੇ ਜਿਹੜੇ ਤੁੰਗ ਸਾਹਿਬ ਸਾਡੇ ਕੌਂਸਲਰ, ਸਾਰੇ ਸਾਡੇ ਜਿਹੜੇ ਲੋਕ ਨੇ ਇੱਥੇ ਵੀ ਲੜਾਈ ਤੁਹਾਡੇ ਹੱਕਾਂ ਦੀ ਲੜ ਰਹੇ ਨੇ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਹਮੇਸ਼ਾ ਜਿਸ ਤਰ੍ਹਾਂ ਲੋਕਾਂ ਦੇ ਵਾਸਤੇ ਕੰਮ ਕਰਦੀ ਹੈ, ਉਸੇ ਤਰ੍ਹਾਂ ਹੱਕਾਂ ਦੀ ਲੜਾਈ ਜਾਰੀ ਰਹੇਗੀ। ਪਰ ਇਹ ਜਿਹੜੀ ਤਾਨਾਸ਼ਾਹੀ ਹੈ, ਇਹਦੇ ਵਿਰੁੱਧ ਅਸੀਂ ਲੜਾਈਆਂ ਪਹਿਲਾਂ ਵੀ ਲੜੀਆਂ, ਹੁਣ ਵੀ ਲੜਾਂਗੇ, ਅਗਾਂਹ ਵੀ ਲੜਾਂਗੇ, ਹਾਊਸ ਦੇ ਅੰਦਰ ਵੀ, ਹਾਊਸ ਦੇ ਬਾਹਰ ਵੀ ਇਹਨਾਂ ਨੂੰ ਜਵਾਬਦੇਹੀ ਬਣਾਵਾਂਗੇ। ਕਿਸ ਤਰੀਕੇ ਨਾਲ ਤੁਸੀਂ ਦੇਸ਼ ਨੂੰ ਲੁਟਾਇਆ, ਕਿਸ ਤਰੀਕੇ ਦੇ ਨਾਲ ਤੁਸੀਂ ਪਬਲਿਕ ਸੈਕਟਰ ਯੂਨਿਟ ਵਿੱਚ ਹਰ ਇੱਕ ਚੀਜ਼ ਦੀ ਪ੍ਰਾਈਵੇਟਾਈਜੇਸ਼ਨ ਕਰਤੀ ਹੈ, ਠੇਕੇਦਾਰੀ ਸਿਸਟਮ ਜ਼ਿਆਦਾ ਹੋਣ ਦੇ ਕਰਕੇ ਜਿਹੜੀ ਰਿਜ਼ਰਵੇਸ਼ਨ ਹੈ ਸਾਡੇ ਐਸਸੀ ਭਾਈਚਾਰੇ ਦੀ, ਉਹ ਵੀ ਇਹਨਾਂ ਨੇ ਤਕਰੀਬਨ ਜਿਹੜੀ ਹੈ ਖਤਮ ਕਰ ਦਿੱਤੀ ਹੈ, ਕਿਉਂਕਿ ਜੌਬ ਜਿਹੜੀਆਂ ਨੇ ਉਹ ਸਾਰੀਆਂ ਪ੍ਰਾਈਵੇਟ ਹੋ ਰਹੀਆਂ ਨੇ। ਸੋ ਇਹ ਸਾਰੀਆਂ ਲੜਾਈਆਂ ਅਸੀਂ ਜਿਹੜੀਆਂ ਨੇ ਹਾਊਸ ਦੇ ਫਲੋਰ 'ਤੇ ਲੜਦੇ ਹਾਂ। ਸੋ ਇੰਨੀ ਮੇਰੀ ਇਹਦੇ 'ਤੇ ਤੁਹਾਡੇ ਨਾਲ ਗੱਲ ਰੱਖਣੀ ਸੀ। ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਸੁਪਨੇ ਲੈਣਾ ਤੇ ਕਿਸੇ ਦਾ ਵੀ ਹੱਕ ਹੈ। ਦੇਖੋ, ਇਹ ਲੋਕਾਂ ਤੈਅ ਕਰਨਾ ਹੈ ਕਿ ਸਰਕਾਰ ਕਿੰਨਾ ਚਿਰ ਰਹਿਣੀ ਹੈ। ਠੀਕ ਹੈ, ਉਹਨਾਂ ਦੇ ਉੱਤੇ ਹੁਣ ਤੁਸੀਂ ਦੇਖਿਆ ਹੋਵੇਗਾ ਰਾਹੁਲ ਗਾਂਧੀ ਜੀ ਨੇ ਆਵਾਜ਼ ਚੱਕੀ ਸੀ ਕਿ ਚੋਣਾਂ ਦੇ ਵਿੱਚ ਕਿਸ ਤਰੀਕੇ ਨਾਲ ਵੋਟਾਂ ਦੀ ਗੜਬੜੀ ਹੋਈ ਮਹਾਰਾਸ਼ਟਰ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਤੇ ਨਾ ਇਲੈਕਸ਼ਨ ਕਮਿਸ਼ਨ ਸਾਨੂੰ ਜਵਾਬ ਦਿੰਦਾ ਹੈ। ਤੁਸੀਂ ਤਾਨਾਸ਼ਾਹੀ ਜਦੋਂ ਲੈ ਆਓਗੇ, ਤਾਨਾਸ਼ਾਹ ਦੇ ਆਪਣੇ ਤਰੀਕੇ ਨਾਲ ਤੁਰੀ ਜਾਂਦਾ, ਜਾਂ ਤੇ ਆਪੋਜੀਸ਼ਨ ਦੀ ਗੱਲ ਸੁਣੋ, ਲੋਕਾਂ ਦੀ ਗੱਲ ਸੁਣੋ, ਉਹਦਾ ਜਵਾਬ ਦਿਓ ਤੇ ਫਿਰ ਸਰਕਾਰ ਬਣੋ, ਫਿਰ ਪਤਾ ਲੱਗੇ। ਹੁਣ ਚੀਫ ਇਲੈਕਸ਼ਨ ਕਮਿਸ਼ਨ ਦਾ ਵੀ ਅਸੀਂ ਵਿਰੋਧਤਾ ਕੀਤੀ ਕਿ ਤੁਸੀਂ ਉਹਦੀ ਅਪੁਆਇੰਟਮੈਂਟ ਜਿਹੜੀ ਹੈ ਪਹਿਲੋਂ ਇੱਕ prime minister, leader of opposition ਤੇ ਚੀਫ ਜਸਟਿਸ ਤਿੰਨੋਂ ਰਲ ਕੇ ਕਰਦੇ ਸੀ। ਹੁਣ ਇਹਨਾਂ ਚੀਫ ਜਸਟਿਸ ਨੂੰ ਬਾਹਰ ਕੱਢ ਕੇ ਆਪਣਾ ਮਿਨਿਸਟਰ ਰੱਖ ਲਿਆ। ਹੁਣ ਉਹਦੇ ਤੇ ਤੁਸੀਂ ਕੀ ਆਸ ਰੱਖੋਗੇ ਇਲੈਕਸ਼ਨ ਕਮਿਸ਼ਨ ਤੇ ਨਿਰਪੱਖਤਾ ਦੀ, ਜਿਹਦੀ ਅਪੁਆਇੰਟਮੈਂਟ ਹੀ ਸੱਤਾ ਧਿਰ ਨੇ ਕਰਨੀ, ਆਪੋਜੀਸ਼ਨ ਦਾ ਰੋਲ ਹੀ ਮੁੱਕ ਗਿਆ। ਉਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਨਾ, ਥੋੜ੍ਹੇ ਸਮੇਂ ਦੇ ਵਿੱਚ ਛੇ ਮਹੀਨਿਆਂ ਦੇ ਵਿੱਚ ਪੰਤਾਲੀ ਲੱਖ ਵੋਟ ਕਿੱਦਾਂ ਵੱਧ ਸਕਦੀ ਕਿਸੇ ਸਟੇਟ ਦੀ? ਪੰਤਾਲੀ ਲੱਖ ਵੋਟ ਵੱਧ ਗਈ ਮਹਾਰਾਸ਼ਟਰ ਦੀ। ਇਹੀ ਕੁਛ ਇਹਨਾਂ ਨੇ ਇੱਥੇ ਕੀਤਾ। ਆਪੇ ਵੋਟਾਂ ਰਜਿਸਟਰ ਕਰ ਦਿੰਦੇ, ਆਪੇ ਉਹਨਾਂ ਦੇ ਪਾਉਣ ਵਾਲੇ ਚਲੇ ਜਾਂਦੇ ਆ। ਜਦੋਂ ਇਹੋ ਜਿਹੇ ਤੰਤਰ ਵਰਤੋਗੇ, ਹੋ ਸਕਦਾ ਤੁਹਾਡੀ ਇਹ ਸੁਪਨੇ ਲੈਣੇ ਜ਼ਰੂਰੀ ਹੈ, ਪਰ ਲੋਕਤੰਤਰ ਦੇ ਵਿੱਚ ਲੋਕ ਦੀ ਤਾਕਤ ਜਿਹੜੀ ਹੈ ਉਹ ਮੈਂ ਦੱਸਣਾ ਚਾਹੁੰਦਾ ਜ਼ਿਆਦਾ ਹੁੰਦੀ ਹੈ। ਇੱਥੇ ਵੀ ਕਹਿੰਦੇ ਸੀ ਅਸੀਂ ਪੱਚੀ ਸਾਲ ਅੰਮ੍ਰਿਤਸਰ ਪੰਜਾਬ 'ਚ ਰਾਜ ਕਰਨਾ ਅਕਾਲੀ ਦਲ ਬੀਜੇਪੀ। ਇਹਨਾਂ ਨੂੰ ਪੁੱਛੋ ਕਿੱਥੇ ਗਏ ਪੱਚੀ ਸਾਲ? ਉਹ ਕਹਿੰਦੇ ਪੱਚੀ ਸਾਲ ਨਹੀਂ ਅਸੀਂ ਜਾਣਾ। ਹੁਣ ਧਿਆਏ ਨਹੀਂ ਲੱਭਦੇ, ਇੱਕ ਇੱਕ ਸੀਟ ਨਹੀਂ ਮੇਰੇ, ਤਿੰਨ ਸੀਟਾਂ ਨੇ ਸਾਰੀਆਂ ਸਾਰੇ ਵਿਧਾਨ ਸਭਾ ਦੇ ਵਿੱਚ। ਸੋ ਇਹਦੇ 'ਤੇ ਉਹ ਕੁਛ ਵੀ ਕਹਿ ਸਕਦੇ, ਪਰ ਤਾਕਤ ਜਿਹੜੀ ਆ ਲੋਕ ਦਿੰਦੇ ਨੇ।
ਲੇਕਿਨ ਪੰਜਾਬ ਦੇ ਮੁੱਖ ਜਾਂਦੇ।
ਦੇਖੋ, ਗੱਲ ਇਹ ਆ ਜਿੱਥੇ ਜਿੱਥੇ ਕਿਸੇ ਦੀ ਰਿਸ਼ਤੇਦਾਰੀ ਭੈਣ ਭਰਾ ਉਹ 'ਤੇ ਜਾਣਾ ਹੀ ਹੁੰਦਾ, ਪਰ ਇਹਨਾਂ ਨੇ ਸਾਰੇ ਰਿਸ਼ਤੇਦਾਰ ਸੀ ਐਮ ਹਾਊਸ ਵਾਲੇ ਆ।
ਇਹ ਦੱਸਣ ਲੋਕਾਂ ਨੂੰ ਉਹਨਾਂ ਦਾ ਕੰਮ ਕੀ ਹੈ। ਉਹਦੇ ਰਿਸ਼ਤੇਦਾਰ ਹੁਣ ਮਿਲਣ ਜਾਂਦੇ ਨੇ, ਇਹਨਾਂ ਰਿਸ਼ਤੇਦਾਰ ਸਾਰੇ ਸੀਐਮ ਹਾਊਸ ਚ ਲੈ ਜਾਂਦੇ ਨੇ।
ਕਹਿੰਦੇ ਰਾਹੁਲ ਗਾਂਧੀ ਰਾਜਨੀਤੀ ਵਾਸਤੇ ਬਣੇ ਨਹੀਂ।
ਆਪਣੇ ਆਪਣੇ ਹਾਂਜੀ,
ਕਹਿੰਦੇ ਰਾਹੁਲ ਗਾਂਧੀ ਰਾਜਨੀਤੀ ਵਾਸਤੇ ਬਣੇ ਨਹੀਂ, ਉਹ ਵੈਸੇ ਉਹਨਾਂ ਨੂੰ ਨਾਲ ਲੈ ਕੇ।
ਜਦੋਂ ਉਹਨਾਂ ਕੋਲ ਜਾ ਕੇ ਉੱਥੇ ਮਗਰ ਮਗਰ ਤੁਰੇ ਫਿਰਦੇ ਉਹਨਾਂ ਰਾਜਨੀਤੀ ਵਾਸਤੇ ਸੀ। ਆ ਤੁਸੀਂ ਵੀਡੀਓ ਵੇਖ ਲਓ ਕੱਢ ਕੇ, ਜਦੋਂ ਸਟੇਜ ਦੇ ਉੱਤੇ ਰਾਹੁਲ ਗਾਂਧੀ ਦੇ ਬੈਗ ਤੇ ਪਿੱਛੇ ਪਿੱਛੇ ਤੁਰੇ ਫਿਰਦੇ ਸੀ, ਉਦੋਂ ਰਾਹੁਲ ਗਾਂਧੀ ਰਾਜਨੀਤੀ ਲਈ ਜਾਂ ਤਾਂ ਉਦੋਂ ਨਹੀਂ ਸੀ ਇਹਨਾਂ ਨੂੰ ਪਤਾ, ਜਾਂ ਅੱਜ ਅਣਜਾਣ ਨੇ। ਸੋ ਇਹ ਸਿਰਫ ਲੋਕਾਂ ਦੇ ਧਿਆਨ ਇੱਧਰ ਕਰਨ ਵਾਸਤੇ ਗੱਲਾਂ ਕੀਤੀਆਂ ਜਾਂਦੀਆਂ। ਜੋ ਰਾਹੁਲ ਗਾਂਧੀ ਜੀ ਨੇ ਲਗਾਤਾਰ ਪੈਦਲ ਯਾਤਰਾ ਕਰਕੇ ਕੰਨਿਆ ਕੁਮਾਰੀ ਤੋਂ ਲੈ ਕੇ ਸ਼੍ਰੀਨਗਰ ਤੱਕ, ਔਰ ਠੰਡ ਦੇ ਵਿੱਚ, ਇੰਨੀ ਠੰਡ ਦੇ ਵਿੱਚ, ਸਨੋਫਾਲ ਦੇ ਵਿੱਚ ਖਲੋ ਕੇ ਉਹਨਾਂ ਨੇ ਲੋਕਾਂ ਦੇ ਜਿਹੜੀ ਲੋਕਾਂ ਨੂੰ ਐਡਰੈਸ ਕੀਤਾ। ਉਸ ਤੋਂ ਇਲਾਵਾ ਨਿਆਂ ਯਾਤਰਾ ਉਹਨਾਂ ਨੇ ਕੱਢੀ। ਹਰ ਮੁੱਦਾ ਜਿਹੜਾ ਆ ਉੱਥੇ ਉਠਾਇਆ ਜਾਂਦਾ। ਦਿੱਲੀ ਦੇ ਵਿੱਚ ਸਪੇਸ ਕਿਤੇ ਮਿਲੇ ਨਾ ਮਿਲੇ, ਉਹਨਾਂ ਦੇ ਟਵਿੱਟਰ ਹੈਂਡਲ ਤੋਂ ਚੈੱਕ ਕਰ ਲਓ ਜਾ ਕੇ, ਉਹਨਾਂ ਦੇ ਸੋਸ਼ਲ ਮੀਡੀਆ ਤੋਂ ਚੈੱਕ ਕਰੋ। ਸੋ ਇਹ ਆਪਣਾ ਖਿਆਲ ਰੱਖਣ, ਕਿਉਂਕਿ ਦਿੱਲੀ ਦੀਆਂ ਧਾੜਵੀ ਆ ਗਏ ਨੇ, ਹੁਣ ਉਹਨਾਂ ਨਾਲ ਲੜੋ, ਰਾਹੁਲ ਗਾਂਧੀ ਨਾਲ ਤੇ ਲੋੜ ਨਹੀਂ। ਰਾਹੁਲ ਗਾਂਧੀ ਤਾਂ ਤੁਹਾਨੂੰ ਨਹੀਂ ਕੁਝ ਕਹਿ ਰਿਹਾ। ਪੰਜਾਬ ਨੂੰ ਨਿਆਂ ਦਿਓ, ਪੰਜਾਬ ਵਾਲੇ ਲੋਕ ਨਿਆਂ ਮੰਗਦੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਮੰਗਦੇ ਨੇ, ਦਿਓ। ਲੋਕ ਹਜ਼ਾਰ ਹਜ਼ਾਰ ਰੁਪਈਆ ਭੈਣਾਂ ਉਡੀਕਣੀਆਂ ਨੇ, ਜਿਨ੍ਹਾਂ ਦਾ ਤੁਸੀਂ ਝੂਠ ਮਾਰ ਕੇ ਵੋਟਾਂ ਲਈਆਂ ਨੇ, ਉਹਨਾਂ ਨੂੰ ਜਵਾਬ ਦਿਓ। ਰਾਹੁਲ ਗਾਂਧੀ ਤਾਂ ਤੁਹਾਨੂੰ ਕਿਸੇ ਗੱਲੋਂ ਨਹੀਂ ਰੋਕ ਰਿਹਾ।
ਕਹਿੰਦੇ ਲਾਂਚਿੰਗ ਨਹੀਂ ਹੋ ਰਹੀ ਰਾਹੁਲ ਗਾਂਧੀ ਦੀ।
ਅੱਜ ਕਿਸਾਨ
ਹਾਂਜੀ, ਆਪੋਜੀਸ਼ਨ ਲੀਡਰ ਬਣਿਆ, ਹੋਰ ਕੀ ਲਾਂਚਿੰਗ ਹੋਵੇ?
ਮਾਨ ਕਹਿੰਦਾ ਲਾਂਚਿੰਗ
ਉਹਦੇ ਬਾਕੀ ਲੋਕਾਂ ਤੈਅ ਕਰਨਾ ਨਾ। ਉਹਨਾਂ ਦੀ ਲਾਂਚਿੰਗ ਜਿਹੜੀ ਕੇਜਰੀਵਾਲ ਜੀ ਦੀ ਕੀਤੀ, ਉਹ ਕਿੱਥੇ ਗਏ ਨੇ? ਉਹਨਾਂ ਲਾਂਚਿੰਗ ਹੁਣ ਇੱਥੇ ਕਰ ਲਈ ਪੰਜਾਬ 'ਚ। ਨਾ ਉਹ ਐਮਐਲਏ, ਨਾ ਪੰਜਾਬ ਦੀ ਕੋਈ ਉਹਨਾਂ ਨੂੰ ਜਾਣਕਾਰੀ। ਉਹ ਆ ਕੇ ਪੰਜਾਬ ਬਹਿ ਗਏ, ਸਾਰੀ ਟੀਮਾਂ ਆ ਕੇ ਤੰਬੂ ਲਾ ਕੇ ਬਹਿ ਗਏ ਨੇ। ਪਹਿਲੋਂ ਰਿਸ਼ਤੇਦਾਰ ਬੈਠੇ ਸੀ, ਹੁਣ ਸਾਰੇ ਉਹ ਬਹਿ ਗਏ ਨੇ।
ਔਜਲਾ ਸਾਹਿਬ, ਅੱਜ ਫਿਰ ਕਿਸਾਨ ਜਿਹੜੇ ਨੇ ਉਹ ਐਮ ਐਲ ਏਜ਼ ਦੇ ਘਰ ਦੇ ਬਾਹਰ ਬੈਠੇ ਨੇ, ਮੰਤਰੀਆਂ ਦੇ ਘਰ ਦੇ ਬਾਹਰ ਬੈਠੇ ਨੇ ਜਸਟਿਸ ਲੈਣ ਵਾਸਤੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ, ਜਦੋਂ ਇਹਨਾਂ ਨੇ ਧਰਨਾ ਉਠਾਇਆ ਵਾ, ਇਹਨਾਂ ਨੂੰ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ, ਉਹਨਾਂ ਦੇ ਜਾਨ ਮਾਲ ਦਾ। ਇਹਨਾਂ ਨੇ ਸਾਰਾ ਹੀ ਮਾਲ ਉੱਥੇ ਜਿਹੜਾ ਮਤਲਬ ਆਪ ਹੀ ਮੈਂ ਕਹਿੰਦਾ ਸਾਜ਼ਿਸ਼ ਦੇ ਤਹਿਤ ਹੀ ਇਹ ਲੈ ਲੂ ਗਏ ਨੇ ਸਾਰੇ, ਕਿਉਂਕਿ ਇਹਨਾਂ ਦੇ ਐਮਐਲਏ ਦੇ ਕੋਲੋਂ ਟਰਾਲੀਆਂ ਫੜੀਆਂ ਜਾ ਰਹੀਆਂ ਨੇ, ਸਮਾਨ ਫੜਿਆ ਜਾ ਰਿਹਾ ਇਹਨਾਂ ਦੇ ਲੀਡਰਾਂ ਕੋਲੋਂ, ਇਹਨਾਂ ਦੇ ਲੋਕਲ ਲੀਡਰਸ ਦੇ ਕੋਲੋਂ, ਤੇ ਉਹ ਕਰੋੜਾਂ ਰੁਪਈਆਂ ਦਾ ਜਿਹੜਾ ਨੁਕਸਾਨ ਇਹਨਾਂ ਨੇ ਉਹਨਾਂ ਦਾ ਕੀਤਾ ਆ, ਤੇ ਉਹਨਾਂ ਦੀ ਭਰਪਾਈ ਕਰਨ, ਉਹਨਾਂ ਨੂੰ ਜਵਾਬ ਦੇਣ, ਕਿਉਂ ਲੁਟਾਇਆ ਗਿਆ ਉਹਨਾਂ ਨੂੰ ਚਿੱਟੇ ਦਿਨ, ਕਿਉਂ ਲੁੱਟਿਆ ਗਿਆ ਉਹਨਾਂ ਨੂੰ ਚਿੱਟੇ ਦਿਨ। ਕਿਉਂਕਿ ਕੋਈ ਬਹੁਤ ਅਮੀਰ ਲੋਕ ਨਹੀਂ, ਸਾਰੇ ਥੋੜ੍ਹੀ ਥੋੜ੍ਹੀ ਲੋਕਾਂ ਨੇ ਇਕੱਠੇ ਕਰਕੇ, ਫੰਡਸ ਇਕੱਠੇ ਕਰਕੇ ਕੋਈ ਉੱਥੇ ਪ੍ਰਬੰਧ ਕੀਤਾ ਹੁੰਦਾ। ਜਾਂ ਤੇ ਫੋਰਸ ਲਾ ਕੇ ਉਹਨੂੰ ਉੱਥੇ ਸਾਂਭਦੇ, ਬੰਦੇ ਚੁੱਕ ਲਏ ਐ, ਸਮਾਨ ਮਗਰ ਛੱਡਤਾ, ਟਰਾਲੀਆਂ, ਟਰੈਕਟਰ ਸਭ ਕੁਝ ਚੁੱਕ ਕੇ ਲੈ ਗਏ ਜੀ ਲੋਕ।
ਠੀਕ ਹੈ ਜੀ।
ਇਹ ਜੀ ਹੁਣ ਦਿੱਲੀ ਵਾਲੇ ਵਿਹਲੇ ਕਰਤੇ ਇਹਨਾਂ ਨੂੰ ਸਤਾਈ ਚ, ਬਾਕੀ ਇੱਥੋਂ ਵਿਹਲੇ ਕਰ ਦੇਣ, ਹੁਣ ਅਗਲੀ ਸਟੇਟ ਵੇਖਣ ਕਿਹੜੀ ਹੈ।
ਸਰਕਾਰ ਚਲਾ ਕੌਣ ਰਿਹਾ?
ਹਾਂਜੀ, ਕੇਜਰੀਵਾਲ, ਦਿੱਲੀ ਟੀਮ ਟੋਟਲ।
ਹਾਂਜੀ, ਚਲੋ।